ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਨਾਲ ਇੱਕ ਵੀਡੀਓ ਜਿਹੜੀ ਆ, ਮੇਰੀ ਗੱਲ ਕਰਨ ਦੇ ਨਾਲ ਹੀ ਤੁਹਾਡੀ ਇੱਕ ਵੀਡੀਓ ਜ਼ਰੂਰ ਦੇਖੀ।
ਜੈ ਮਾਤਾ ਦੀ। ਚੀਅਰਸ। नहीं, गुरु जी, जल्दी, गुरु जी आएगा। ये सुदामा जी खिला रहे हैं। सुदामा जी कौन है? ये गुरु नानक देव जी, ये उनके शिष्य हैं।
ये गुरु नानक देव जी, ये उनके शिष्य हैं।
देखिए, सेम लगते हैं।
जय माता दी, जय जयकार है, बाकी सब बेकार है। बेकार में शनि देवता जी आप भी आ गए, बोलो क्या करोगे? अगर मैं 20 साल से यहाँ नहीं आ रहा हूँ तो मेरे प्राण लो। अगर मैंने यहाँ की टनों के हिसाब से मिट्टी नहीं खाई है तो हिम्मत है तो प्राण लो। मैं ते आपको, आपकी किस्मत ਚੰਗੀ, मैं तेरे को नहीं बोल रहा, हिम्मत है मेरे प्राण लो। मैं जिससे प्यार करता हूँ उसके एक के भी प्राण लेके दिखा दूँ। इनकी पूंछ पकड़ के ना मैं जय श्री राम जी बोलता रहता हूँ, इनकी हिम्मत नहीं होती मेरी तरफ देखने की, और पूंछ से घुमाता रहता हूँ इनको। पूंछ पकड़ूंगा तेरी। और मैंने यूनिवर्स के एंड तक भेजा इनको, चल भुड़क के।
ਇੱਕ ਰਾਜਾ ਜਿਹੜਾ ਪਿਛਲੇ ਮਹੀਨੇ ਤੋਂ ਵੱਖਰੀਆਂ ਵੱਖਰੀਆਂ ਗੱਲਾਂ ਕਰਕੇ, ਵੱਖਰੀਆਂ ਵੱਖਰੀਆਂ ਕੁਝ ਹਰਕਤਾਂ ਕਰਕੇ ਆਪਣਾ ਮਸ਼ਹੂਰ ਜਿਹੜਾ ਹੋਇਆ ਤੇ ਕੁਝ ਚੈਨਲਸ ਵਾਲੇ ਵੀਰਾਂ ਨੇ ਵੀ ਉਹਨੂੰ ਹਾਈਲਾਈਟ ਕੀਤਾ ਪਿਆ। ਉਹ ਕਿਸ ਤਰ੍ਹਾਂ ਹਰ ਚੀਜ਼ ਦਾ ਮਜ਼ਾਕ ਉਡਾਉਣ ਦੇ ਆਤੇ, ਜਿੱਦਾਂ ਉਹ ਜਿਹੜੇ ਮੰਦਰ ਗਿਆ ਤੇ ਉੱਥੇ ਕਿਸ ਤਰ੍ਹਾਂ ਉਹ ਨੋਟਾਂ ਦਾ ਦਿਖਾਵਾ ਕਰਕੇ ਜਿਹੜੀਆਂ ਸਾਡੇ ਮੂਰਤੀਆਂ ਨੇ, ਚਾਹੇ ਉਹ ਕ੍ਰਿਸ਼ਨ ਭਗਵਾਨ ਜੀ ਦੀ ਮੂਰਤੀ ਹੋਵੇ, ਹਨੂਮਾਨ ਜੀ ਦੀ ਮੂਰਤੀ ਹੋਵੇ, ਜਿਵੇਂ ਡਾਂਸ ਬਾਰਾਂ ਦੇ ਵਿੱਚ ਨੋਟ ਲੁਟਾਉਂਦਾ, ਉਹ ਇਸ ਤਰ੍ਹਾਂ ਨੋਟ ਲੁਟਾਉਂਦਾ ਸੁਣਿਆ ਗਿਆ। ਪੁਰਾਣੀਆਂ ਜਿਹੜੀਆਂ ਹਰਕਤਾਂ ਇਹਦੀਆਂ ਕਾਫੀ ਜਿਹੜੀਆਂ ਸੁਣਿਆ, ਕਾਫੀ ਗਲਤ ਸੁਸਾਇਟੀ 'ਚ ਰਿਹਾ, ਗਲਤ ਕੰਮਾਂ 'ਚ, ਨਸ਼ੇ ਕਰਨ ਦਾ ਬੜਾ ਵੱਡਾ ਆਦੀ ਰਿਹਾ। ਹੁਣ ਜਿਹੜਾ ਇਹ ਮਸਲਾ ਜਿਹੜਾ ਅੱਜ ਹੋਇਆ ਹੈ, ਇਹਦੀ ਇੱਕ ਵੀਡੀਓ ਮੇਰੇ ਦੋਸਤ ਨੇ ਮੈਨੂੰ ਭੇਜੀ, ਜਿਹਦੇ ਵਿੱਚ ਇਹ ਉਸ ਵੀਡੀਓ ਦੇ ਵਿੱਚ ਇਹ ਆਪਣੇ ਕਿਸੇ ਬਰਥਡੇ ਪਾਰਟੀ ਦੇ ਵਿੱਚ ਚੀਅਰਸ ਕਰ ਰਹੇ ਨੇ, ਉੱਥੇ ਸੈਲੀਬ੍ਰੇਟ ਕਰ ਰਹੇ ਨੇ ਤੇ ਉੱਥੇ ਇੱਕ ਸਰਦਾਰ ਨੌਜਵਾਨ, ਮੈਂ ਜਾਣਦਾ ਨਹੀਂ ਕਿਹੜਾ ਹੈਗਾ, ਉਹ ਸਰਦਾਰ ਨੌਜਵਾਨ ਨੂੰ ਇਹ ਗੁਰੂ ਨਾਨਕ ਦੇਵ ਜੀ ਦਾ ਮੁਖਾਲਫਤ ਕਰਕੇ ਕਹਿ ਰਿਹਾ ਵੀ ਇਹ ਗੁਰੂ ਨਾਨਕ ਦੇਵ ਜੀ, ਜਿਹੜਾ ਕਿ ਨਾਕਾਬਲੇ ਬਰਦਾਸ਼ਤ ਆ। ਇਹ ਸਾਡੇ ਮਨਾਂ ਨੂੰ ਠੇਸ ਪਹੁੰਚੀ ਆ ਤੇ ਮੈਂ ਅੱਜ ਕਮਿਸ਼ਨਰ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਜੀ ਕੋਲ ਇੱਕ ਦਰਖਾਸਤ ਇਹਦੇ ਖਿਲਾਫ, ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਤੇ ਜਿਹੜੀ ਇਹਨੇ ਹਰਕਤ ਕੀਤੀ ਆ ਉਹਦੇ ਖਿਲਾਫ ਦੇ ਕੇ ਆਇਆ। ਉਹਨਾਂ ਨੇ ਸਰਦਾਰ ਹਰਪਾਲ ਸਿੰਘ ਜੀ ਐਸਪੀ ਜਿਹੜੇ ਆਪਣੇ ਹੈਗੇ, ਉਹਨਾਂ ਦੀ ਡਿਊਟੀ ਲਾਈ, ਉਹਨਾਂ ਨਾਲ ਵੀ ਮਿਲ ਕੇ ਆਇਆ। ਉਹਨਾਂ ਨੇ ਆਸ਼ਵਾਸਨ ਦਵਾਇਆ ਵੀ ਅਸੀਂ ਇਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਤੇ ਹੁਣ ਵੀ ਇਹਨੂੰ ਧਮਕੀਆਂ ਲੱਗੀਆਂ ਨੇ, ਪ੍ਰਸ਼ਾਸਨ ਨੇ ਉਸ ਧਮਕੀਆਂ ਕਰਕੇ ਇਹਨੂੰ ਸਿਕਿਉਰਿਟੀ ਦੇਤੀ। ਇਹ ਆਉਣ ਵਾਲੇ ਸਮੇਂ 'ਚ ਇਹੋ ਜਿਹੀਆਂ ਬੰਦਿਆਂ ਦੇ ਹੌਸਲੇ ਵੱਧ ਜਾਣਗੇ। ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ, ਮੈਨੂੰ ਯਕੀਨ ਦਵਾਇਆ ਭੁੱਲਰ ਸਾਹਿਬ, ਸਾਡੇ ਜਿਹੜੇ ਮਾਨਯੋਗ ਕੀ ਕਹਿੰਦੇ ਕਮਿਸ਼ਨਰ ਸਾਹਿਬ ਨੇ, ਆ ਵੀ ਜਲਦ ਤੋਂ ਜਲਦ ਇਹਦੇ ਖਿਲਾਫ ਅਸੀਂ ਜਿਹੜੀ ਆ ਕਾਨੂੰਨੀ ਕਾਰਵਾਈ ਕਰਕੇ ਤੇ ਉੱਪਰ ਖਿਲਾਫ ਪਰਚਾ ਹੋਵੇ। ਤੁਹਾਡੇ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ।